ਬਾਈ ਜੀ, ਜਿਹੜਾ ਇਹ ਟਰੱਕ ਹਾਦਸਾ ਹੋਇਆਗਾ ਅਮਰੀਕਾ ਦੇ ਫਲੋਰੀਡਾ ਸ਼ਹਿਰ ਦੇ ਵਿੱਚ, ਤੁਸੀਂ ਇਸ ਕੇਸ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਬਾਈ। ਟਰੱਕ ਹਾਦਸਾ ਹੋਇਆ ਨਹੀਂ, ਉਹ ਜਾਣ ਬੁੱਝ ਕੇ ਕਰਿਆ ਗਿਆ।
ਹੂੰ।
ਉਹ ਕਿਹਦੇ ਵੱਲੋਂ ਕਰਿਆ ਗਿਆ? ਹਰਜਿੰਦਰ ਸਿੰਘ ਵੱਲੋਂ।
ਅੱਛਾ ਜੀ।
ਉਹ ਨਾ ਉਹਦੀ ਨਲਾਇਕੀ ਕਰਕੇ, ਉਹਦੀ ਜਾਣੀ ਕਿ ਦਿਮਾਗ ਦੀ ਬੁੱਧੀ ਹੈ ਨੀ ਗੀ, ਤਾਂ ਕਰਕੇ ਹੋਇਆ ਹਾਦਸਾ।
ਹੂੰ।
ਉਹ ਨਹੀਂ ਹੁੰਦਾ ਨਹੀਂ ਸੀਗਾ।
ਹੂੰ।
ਕਿੰਨੀਆਂ ਜ਼ਿਆਦਾ ਵੀਡੀਓ ਵਾਇਰਲ ਹੋ ਰਹੀਆਂ ਜਿਹਦੇ 'ਚ ਕੈਮਰਿਆਂ ਦੇ ਸਮੇਤ, ਜਿਹੜੀਆਂ ਕਿ ਉਹ ਕਿੰਨਾ ਜ਼ਿਆਦਾ ਰੋਡ ਉਹ ਚੱਲ ਰਿਹਾ।
ਜੀ। ਜੀ ਜੀ।
ਪਹਿਲਾਂ ਤਾਂ ਉਹ ਜਿਹੜਾ ਇੱਧਰਲੇ ਇੱਧਰਲੇ ਪਾਸੇ ਦਾ ਰੋਡ ਹੈ, ਉਹ ਬੰਦੇ ਨੇ ਉਹ ਵੀ ਜਾਮ ਕਰਤਾ, ਜਾਮ ਕਰਤਾ ਨਾ ਉਹਨੇ ਬਹੁਤ ਜ਼ਿਆਦਾ ਤੋਂ ਪਾਸੇ ਦੀ ਗੱਡੀਆਂ ਲੰਘ ਰਹੀਆਂ, ਉਹ ਵੀ ਜਾਮ ਕਰਤਾ।
ਹੂੰ। ਜੀ ਜੀ। ਹਾਂ ਬਿਲਕੁਲ, ਮੈਂ ਦੇਖਿਆ ਜੀ ਵੀਡੀਓ ਦੇ ਵਿੱਚ। ਜੀ।
ਫੇਰ ਉਹਨੇ ਜਿਹੜੇ ਜਿਹੜੇ ਰੋਡ ਦੇ ਉਹਦੇ ਯੂ ਟਰਨ ਮਾਰ ਰਿਹਾ, ਉਹ ਯੂ ਟਰਨ ਮਾਰਨ ਵਾਲਾ ਰੋਡ ਹੀ ਨਹੀਂ।
ਹੂੰ। ਜੀ।
ਉਹਨੇ ਇਹ ਨਹੀਂ ਸੋਚਿਆ, ਉਹਨੇ ਸਿਰਫ ਕੋਈ ਵੀਹ ਕੋਈ ਪੱਚੀ ਮਿੰਟ, ਵੱਧ ਤੋਂ ਵੱਧ ਅੱਧੇ ਘੰਟੇ ਦੀ ਦੂਰੀ ਤੇ ਹੋਊਗਾ ਯੂ ਟਰਨ ਜਿੱਥੇ ਵੱਜਦਾ, ਪਰ ਉਹਨੇ ਸਿਰਫ ਲਾਲਚ ਦੇ ਵਿੱਚ ਆ ਕੇ ਵੀ ਮੈਂ ਇੱਥੋਂ ਛੇਤੀ ਲੰਘ ਜਾਵਾਂ, ਉਹਨੇ ਇਹ ਨਹੀਂ ਸੋਚਿਆ ਵੀ ਪਤਾ ਨਹੀਂ ਕਿੰਨੇ, ਉਹ ਤਾਂ ਹਜੇ ਇੱਕ ਗੱਡੀ ਆ ਰਹੀ ਸੀ, ਉਹ ਗੱਡੀਆਂ ਹੋ ਸਕਦਾ ਜੇ ਉਹ ਹੋਰ ਵੀ ਜਾਨਾਂ ਲੈ ਸਕਦਾ ਸੀ ਉਹ।
ਹੂੰ। ਜੀ। ਹੂੰ। ਹੂੰ। ਹੂੰ।
ਕਿਉਂ? ਉਹਦੀ ਬੁੱਧੀ ਬੇਬੁੱਧੀ ਕਰਕੇ, ਉਹਦਾ ਦਿਮਾਗ ਨਹੀਂ ਕਰਕੇ, ਭੋਰਾ ਵੀ ਨਹੀਂ ਸੋਚਿਆ। ਉਹਨੇ ਸਿਰਫ ਪੈਸਿਆਂ ਵੱਲ ਸੋਚਿਆ ਵੀ ਮੇਰਾ ਗੇੜਾ ਛੇਤੀ ਲੱਗ ਜੇ, ਮੇਰਾ ਤੇਲ ਘੱਟ ਮੱਚੇ ਤੇ ਮੈਂ ਇੱਥੋਂ ਦੀ ਯੂ ਟਰਨ ਮਾਰਨਾ ਤੇ ਮੈਂ ਲੰਘ ਜਾ।
ਜੀ। ਜਿਵੇਂ ਕਿ ਤੁਸੀਂ ਵੀ ਇੱਕ ਟਰੱਕ ਡਰਾਈਵਰ ਹੋ ਤੇ ਤੁਹਾਨੂੰ ਪਤਾ ਹੋਣਾ ਕਿ ਜਿਹੜੀ ਉਹ ਟਰੱਕ ਦੀ ਲੰਬਾਈ ਹੈਗੀ ਉਹ ਕਿੰਨੀ ਕੁ ਹੋਣੀ ਹੈਗੀ।
ਹੋਰ ਹੋਰ
ਤੁਹਾਡੇ ਹਿਸਾਬ ਨਾਲ ਵੀ ਜਿਹੜੀ ਉਹ ਜਗ੍ਹਾ ਸੀਗੀ ਜਿੱਥੋਂ ਦੀ ਉਹ ਯੂ ਟਰਨ ਮਾਰ ਰਿਹਾ ਸੀਗਾ, ਕਿ ਉਸ ਜਗ੍ਹਾ ਵਿੱਚ ਦੀ ਯੂ ਟਰਨ ਸਕਦਾ ਸੀ?
ਉਸ ਜਗ੍ਹਾ ਦੇ ਵਿੱਚ ਦੀ ਯੂ ਟਰਨ ਵੱਜਦਾ ਹੀ ਨਹੀਂ। ਉਹ ਨਾ ਜਿਹੜੀ ਜਗ੍ਹਾ ਬਣੀ ਵੀ ਹੈ, ਉਹ ਛੋਟੀਆਂ ਗੱਡੀਆਂ ਵਾਸਤੇ ਯੂ ਟਰਨ ਬਣਿਆ ਹੋਇਆ, ਪਰ ਉਹਨੇ ਜਮਾਂ ਹੀ ਨਹੀਂ ਸੋਚਿਆ ਯਾਰ ਬੰਦੇ ਨੇ, ਉਹਨੇ ਭੋਰਾ ਵੀ ਨਹੀਂ ਸੋਚਿਆ ਯਾਰ ਵੀ ਮੈਂ ਕਿੰਨੇ ਜਣਿਆਂ ਦਾ ਨੁਕਸਾਨ ਕਰ ਰਿਹਾ।
ਜੀ।
ਹਜੇ ਤਾਂ ਤਿੰਨ ਜਣੇ ਹੀ ਮਰੇ ਆ।
ਜੀ।
ਲੋਕ ਕਹੀ ਜਾਂਦੇ ਉਹਦੀ ਪੋਸਟ ਉਹ ਕਰੋ, ਉਹਨੂੰ ਉਹਨੂੰ ਸਜ਼ਾ ਘਟਾਓ ਉਹਦੀ।
ਜੀ।
ਯਾਰ ਸਜ਼ਾ ਕਾਹਦੇ ਵਾਸਤੇ ਘਟਾਓ?
ਹੂੰ।
ਇੱਥੇ ਆਪਣੇ ਪੰਜਾਬ ਦੇ ਵਿੱਚ ਕੋਈ ਡਰਾਈਵਰ, ਕੋਈ ਪਸ਼ੂ ਵੀ ਮਿੱਧ ਜੇ ਤੇ ਇੱਥੇ ਧਰਨੇ ਲਾ ਲੈਂਦੇ ਤੁਸੀਂ ਵੀ ਡਰਾਈਵਰ ਨੂੰ ਸਜ਼ਾ ਕਰਾਓ।
ਜੀ। ਜੀ।
ਕਈ ਵਾਰੀ ਡਰਾਈਵਰ ਤੋਂ ਕਿ ਬੱਸਾਂ ਦੇ ਐਕਸੀਡੈਂਟ ਕਿੰਨੇ ਹੋਏ ਆ, ਕਿਉਂ ਹੋਏ ਆ?
ਜੀ ਜੀ।
ਉਹ ਪੁਲ ਭੀੜੇ ਹੋਣੇ ਕਰਕੇ, ਅੱਗੋਂ ਚੀਜ਼ ਆ ਰਹੀ ਆ, ਪਿੱਛੋਂ ਡਰਾਈਵਰ ਗੱਡੀ ਤੇਜ਼ ਲਿਆ ਰਿਹਾ।
ਹਾਂ। ਜੀ।
ਬੱਸਾਂ ਦੀਪ ਵਾਲਿਆਂ ਦੀ ਬੱਸ ਕਿੰਨੇ ਵਾਰੀ ਵੱਜੀ ਵੁੱਜੀ ਆ, ਕਿਉਂ?
ਹਾਂ ਹਾਂ ਬਿਲਕੁਲ ਜੀ।
ਉਹਨਾਂ ਦਾ ਟਾਈਮ ਖਿੱਚਵਾਂ ਹੁੰਦਾ, ਜਾਣਾ ਹੁੰਦਾ ਇੱਥੋਂ ਦੇ, ਨਾ ਤਾਂ ਕੋਈ ਸਰ ਆਪਣੇ ਸੜਕਾਂ ਕੋਈ ਉਹੋ ਜਿਹੀਆਂ ਕੰਮ ਦੀਆਂ, ਠੀਕ ਹੈ ਨਾ?
ਜੀ।
ਤੇ ਤੁਸੀਂ ਇੱਥੇ ਧਰਨੇ ਲਾ ਲੈਂਦੇ ਯਾਰ, ਤੁਸੀਂ ਕਿੰਨਾ ਕੁਛ ਕਰਦੇ। ਹਾਂ ਚੱਲ ਮੰਨਦਾ ਮੈਂ ਵੀ ਉਹ ਆਪਦੀ ਜ਼ਮੀਨ ਵੇਚ ਕੇ ਗਿਆ, ਕਮਾਈ ਕਰਨ ਗਿਆ।
ਜੀ।
ਜੇ ਕਮਾਈ ਕਰਨ ਜਾਂਦੇ ਆ ਤੁਸੀਂ, ਮਾੜਾ ਜਿਹਾ ਆਪਦਾ ਦਿਮਾਗ ਤਾਂ ਸੈੱਟ ਰੱਖੋ।